ਵੇਖੋ ਨਾ, ਮਠਿਆਈਆਂ 'ਚ ਬੋ ਆਉਣ ਲੱਗ ਪਈ ਹੈ ਤੇ ਸਫਾਇਆ ਹੋਣਾ ਜ਼ਰੂਰੀ ਹੈ ਨਾ।
ਓਏ, ਉਹਦਾ ਇੰਤਜ਼ਾਮ ਮੈਂ ਕਰ ਦਿੱਤਾ ਏ।
ਕੀ ਜੀ?
ਇਹ ਇਹ ਵੇਖ, ਇਹ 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 ਜਿਹੜੀਆਂ ਮਠਿਆਈਆਂ ਬੋ ਮਾਰ ਗਈਆਂ ਨਾ, ਉਹ ਤੇ ਛਿੜਕਾ ਕਰਦੇ, ਆਪੇ ਤਾਜ਼ੀਆਂ ਹੋ ਜਾਣਗੀਆਂ।
ਓਹੋ। ਸਾਹਿਬ ਜੀ, ਇੱਕ ਗੱਲ ਕਹਾਂ?
ਹਾਂ। ਹਾਂ।
ਤੁਸੀਂ ਕਿੰਨੇ ਚੰਗੇ ਹੋ।
ਓਏ, ਮਸਕਾ ਨਾ ਲਾ ਮੈਨੂੰ ਪਤਾ।
ਨਹੀਂ, ਤੁਸੀਂ ਗਾਹਕਾਂ ਦਾ ਕਿੰਨਾ ਖਿਆਲ ਰੱਖਦੇ ਹੋ। ਬਈਆਂ ਮਠਿਆਈਆਂ ਜੋ ਉਹ ਸੁੰਘ ਕੇ ਬੋ ਨਾ ਆਵੇ ਤੇ ਤੁਸੀਂ ਉੱਤੇ ਸੈਂਟ ਛਿੜਕ ਦਿੰਦੇ ਹੋ, ਤੇ ਇਹ ਖਾਲਸ ਦੁੱਧ ਪੀ ਕੇ ਗਾਹਕਾਂ ਦਾ ਹਾਜ਼ਮਾ ਖਰਾਬ ਨਾ ਹੋ ਜੇ ਤੇ ਦੁੱਧ ਚ ਪਾਣੀ ਪਾ ਕੇ ਉਹਨੂੰ ਪਤਲਾ ਕਰ ਦਿੰਦੇ ਹੋ। ਤੁਸੀਂ ਗਾਹਕਾਂ ਦੀ ਸਿਹਤ ਦਾ ਕਿੰਨਾ ਖਿਆਲ ਰੱਖਦੇ ਹੋ। ਮੈਂ ਧਰਨਾ ਤੁਹਾਡਾ ਨਾ ਪੱਖਾ ਹੋ ਗਿਆ।
ਪੱਖਾ ਹੋ ਗਿਆ? ਕੀ ਮਤਲਬ ਤੇਰਾ ਓਏ?
ਉਹ ਹੀ ਜਿਹੜਾ ਫਿਲਮ ਐਕਟਰ ਵਾਲਾ ਹੁੰਦਾ।
ਅੱਛਾ ਅੱਛਾ, ਫੈਨ ਫੈਨ।
ਹਾਂਜੀ ਹਾਂਜੀ, ਉਹ ਵੀ ਬਿਜਲੀ ਵਾਲਾ, ਹੱਥ ਵਾਲਾ ਨਹੀਂ।
ਅੱਛਾ ਅੱਛਾ, ਬਹੁਤ ਇਹ ਗੱਲਾਂ ਨਾ ਕਰ, ਸਾਰੀ ਸਫਾਈ ਕਰ। ਇਸ ਤੋਂ ਪਹਿਲਾਂ ਕੋਈ ਗਾਹਕ ਆ ਜਾਏ, ਮੈਂ ਦੁੱਧ ਨੂੰ ਪਾਣੀ ਲਾ ਲਵਾਂ।